ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਪੰਜਾਬ ਸਰਕਾਰ ਨੇ ਕੇਂਦਰ ਦੀਆਂ ਨੀਤੀਆਂ ਦਾ ਸਾਥ ਦੇਣ ਦਾ ਫੈਸਲਾ ਕਰ ਲਿਆ। ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਸੀਗਾ, ਹੁਣ ਛੱਬੀ ਹੋਊਗਾ, ਜਿਹਦੇ ਤੇ ਕੇਂਦਰ ਸਰਕਾਰ ਨੇ ਸਾਰੀ ਤਿਆਰ ਤਿਆਰੀ ਕਰ ਰੱਖੀ, ਜਿਹਦੇ ਤੇ ਅਸੀਂ ਪੰਜਾਬ ਦੀ ਸਰਕਾਰ ਨੂੰ ਸਵਾਲ ਕਰਦੇ ਹਾਂ ਵੀ ਤੁਸੀਂ ਆਪਣਾ ਇਹਦੇ ਤੇ ਪੁਆਇੰਟ ਆਫ ਵਿਊ ਦੱਸੋ ਔਰ ਤੁਸੀਂ ਵਿਧਾਨ ਸਭਾ 'ਚ ਇਹਦੇ ਵਿਰੁੱਧ ਮਤਾ ਪਾਸ ਕਰੋ। ਪਿਛਲੇ ਦਿਨੀ ਜਿਹੜੇ ਸਾਡੇ ਬਿਜਲੀ ਮੰਤਰੀ ਨੇ ਅਰੋੜਾ ਸਾਹਿਬ, ਉਹਨਾਂ ਦਾ ਬਿਆਨ ਆਇਆ ਸੀਗਾ ਵੀ ਫਰਵਰੀ 'ਚ ਪ੍ਰੀਪੇਡ ਮੀਟਰ ਜਿਹੜੇ ਪ੍ਰੀਪੇਡ ਬਿੱਲ ਨੇ ਜਿਹੜੇ ਮੁਲਾਜ਼ਮ ਉਹ ਭਰਿਆ ਕਰਨਗੇ, ਤੇ ਅੱਜ ਪੰਜਾਬ ਸਰਕਾਰ ਨੇ ਉਹਦੇ ਸੰਬੰਧੀ ਇੱਕ ਚਿੱਠੀ ਲਿਖਤੀ ਹੈ ਬਿਜਲੀ ਮੰਤਰਾਲੇ ਨੇ ਵੀ ਹੁਣ ਜਿੰਨੇ ਵੀ ਮੁਲਾਜ਼ਮ ਨੇ ਉਹ ਪ੍ਰੀਪੇਡ ਬਿੱਲ ਭਰਨ ਲਈ ਤਿਆਰ ਹੋਣ ਤੇ ਆਪਣੇ ਖਾਤੇ ਦੇ ਵਿੱਚ ਇੱਕ ਹਜ਼ਾਰ ਰੁਪਈਆ ਰੱਖਣ। ਜੇ ਹਜ਼ਾਰ ਰੁਪਈਆ ਨਹੀਂ ਹੋਊਗਾ ਤੇ ਰੋਜ਼ ਜਿਹੜੀ ਆ ਉਹਨਾਂ ਦੀ ਘੰਟਿਆਂ ਬੱਧੀ ਬਿਜਲੀ ਬੰਦ ਰਿਹਾ ਕਰੂਗੀ, ਇਹ ਵੀ ਸ਼ਰਤ ਨਾਲ ਆ ਗਈ। ਤੇ ਪੰਜਾਬੀਓ ਉੱਠੋ, ਬਿਜਲੀ ਬੋਰਡ ਦਾ ਨਿੱਜੀਕਰਨ ਸਾਰੇ ਪੰਜਾਬੀਆਂ ਦੇ ਉੱਤੇ ਵੱਡਾ ਬੋਝ ਪੈਣਾ। ਇਸ ਕਰਕੇ ਸਾਨੂੰ ਇਕੱਠੇ ਹੋ ਕੇ ਇਸ ਆਪਣੇ ਬਿਜਲੀ ਬੋਰਡ ਨੂੰ ਬਚਾਉਣ ਲਈ ਵੱਡੇ ਸੰਘਰਸ਼ ਲਈ ਤਿਆਰ ਰਹਿਣਾ ਚਾਹੀਦਾ। ਪੰਜਾਬ ਸਰਕਾਰ ਜੇ ਕਿਸਾਨਾਂ, ਮਜ਼ਦੂਰਾਂ ਤੇ ਪੰਜਾਬੀਆਂ ਦੇ ਨਾਲ ਹੈ ਤੇ ਆਪਣਾ ਪੱਤਰ ਵਾਪਸ ਲਵੇ। ਔਰ ਬਿਜਲੀ ਮੰਤਰੀ ਦਾ ਇੱਕ ਥਾਂ ਬਿਆਨ ਸੀਗਾ ਵੀ ਅਸੀਂ ਇਸ ਮੀਟਰਾਂ ਨਾਲ ਸਹਿਮਤ ਤਾਂ ਹੈ ਨਹੀਂ ਗੇ, ਪਰ ਸਾਨੂੰ ਹੁਣ ਮਿਲੇ ਆ ਤੇ ਅਸੀਂ ਤਾਂ ਕਰਕੇ ਲਾ ਰਹੇ ਹਾਂ। ਤੋ ਕੇਂਦਰ ਸਰਕਾਰ ਦਾ ਭਗਵੰਤ ਮਾਨ ਸਰਕਾਰ ਨੂੰ ਸਾਥ ਨਹੀਂ ਦੇਣਾ ਚਾਹੀਦਾ। ਅਸੀਂ ਤਾਂ ਹੀ ਕਹਿੰਦੇ ਆ ਵੀ ਸੂਬਾ ਤੇ ਕੇਂਦਰ ਦੋਵੇਂ ਸਾਨੂੰ ਮਾਰਨ ਤੇ ਤੁਲੇ ਹੋਏ ਆ। ਧੰਨਵਾਦ।